ਇਹ ਦਲਤ ਬੰਦੇ, ਛੂਦਰ ਬੰਦੇ ਤੁਸੀਂ ਇੱਕ ਇੱਕ ਵਾਰੀ ਬਾਟਾ ਸਾਡੇ ਮੂੰਹ ਨਾ ਲਾਓਗੇ। ਮਹਾਰਾਜ ਕਹਿੰਦੇ ਨਾ ਭਾਈ ਇਹ ਕੰਮ ਤੇ ਹੋਣਾ ਨਹੀਂ। ਪਰ ਜੇ ਸੱਚੀ ਆਵਾਜ਼ ਆ ਜਾਣਾ ਤੂੰ ਪੁੱਛਣ ਮਹਾਰਾਜ ਨੂੰ ਆਣ ਕੇ ਮਹਾਰਾਜ ਉਦੋਂ ਤੇ ਨਹੀਂ ਸ਼ਿਕਾਇਤ ਤੁਹਾਡਾ ਤਿਆਰ ਹੋਣ ਲੱਗ ਪਿਆ ਜੀ। ਅਗਲੇ ਨੇ ਸ਼ੁਰੂ ਕਰ ਦਿੱਤੀ ਜੋ ਮਰਿਆਦਾ। ਪਿੰਡਾਂ ਦੇ ਗੁਰਦਵਾਰਿਆਂ ਸ਼ੱਤਾਂ ਚੋਂਦੀਆਂ ਹੋਣ ਤੇ ਪਿੰਡਾਂ 'ਚੋਂ ਗਰਹਿਆਂ ਕਰਕੇ ਸੀ ਡੇਰਿਆਂ ਨੂੰ ਆਲੀਸ਼ਾਨ ਕਰਦਿਏ। ਇਹਨੂੰ ਕਹਿੰਦੇ ਦੀਵੇ ਥੱਲੇ ਨੇਰਾ ਤੁਹਾਡੇ ਪਿੰਡਾਂ ਦੇ ਗਰੰਥੀ ਤੁਹਾਚਾਰੇ ਸਾਈਕਲਾਂ ਤੇ ਰੁਲਦੇ ਹੋਣ ਤੇ ਦੇਹਤਾਰੀ ਬਾਬਿਆਂ ਦੀਆਂ ਗੱਡੀਆਂ ਦੀਆਂ ਬਾਰੀਆਂ ਵੀ ਗਾਂਹ ਹੋ ਕੇ ਖੋਲ੍ਹੀਏ ਕਦੀ ਸੋਚ ਕੇ ਵੇਖਿਆ ਕਿੱਥੋਂ ਤੁਰੀ ਕੌਮ ਤੇ ਕਿੱਥੇ ਆਣ ਖਲੋਤ ਇਹ ਦਲਤ ਬੰਦੇ ਛੂਦਰ ਬੰਦੇ ਤੁਸੀਂ ਕਿ ਇੱਕ ਵਾਰੀ ਬਾਟਾ ਸਾਡੇ ਮੂੰਹ ਨਾ ਲਾਓਗੇ ਇਹਨਾਂ ਨਾਲ ਥੋੜਾ ਛਕਣਾ ਸੀ ਇਹੀ ਤਾਂ ਵਖਰਾ ਛਕਣਾ ਮਾਰੇ ਕਹਿੰਦੇ ਨਾ ਪਾਈ ਇਹ ਕੰਮ ਤੇ ਹੋਣਾ ਨਹੀਂ ਪਰ ਜੇ ਸੱਚੀ ਆਵਾਜ਼ ਆਜਣ ਉਹ ਪੁੱਛਣ ਮਹਾਰਾਜ ਨੂੰ ਆਣ ਕੇ ਮਹਾਰਾਜ ਉਦੋਂ ਤੇ ਨਹੀਂ ਸ਼ਿਕਾਇਤ ਤੁਹਾਡਾ ਤਿਆਰ ਹੋਣ ਲੱਗ ਪਿਆ ਜੀ ਅਗਲੇ ਨੇ ਸ਼ੁਰੂ ਕਰ ਦਿੱਤੀ ਜੋ ਮਰਿਆਦਾ ਤੇ ਇਹੋ ਜਿਹੇ ਪੇਖੀ ਡੇਰੇ ਅਗਲੇ ਨੂੰ ਫਿੱਟ ਬਹੁਤ ਬੈਂਦੇ ਆ ਤੇ ਮੈਂ ਉਹਨਾਂ ਨਾਲੋਂ ਵੱਧ ਕਸੂਰ ਕਿਹਦਾ ਮੰਨਦਾ ਜਿਹੜੇ ਲੋਕ ਇਹਨਾਂ ਡੇਰਿਆਂ ਦੀ ਰੌਣਕ ਵਧਾਉਂਦੇ ਆ ਐਸ ਦਰ ਨਾਲੋਂ ਵੱਡਾ ਦਰ ਹੈ ਕੋਈ ਪਿੰਡਾਂ ਦੇ ਗੁਰਦਵਾਰਿਆਂ ਸ਼ਤਾਂ ਚੋਂ ਦੀਆਂ ਹੋਣ ਤੇ ਪਿੰਡਾਂ ਜੋ ਗਰਾਈਆਂ ਕਰਕੇ ਸੀ ਡੇਰਿਆਂ ਨੂੰ ਆਲੀਸ਼ਾਨ ਕਰ ਲੀਏ ਇਹਨੂੰ ਕਹਿੰਦੇ ਦੀਵੇ ਥੱਲੇ ਨੇਰਾ ਇਨੂੰ ਕਹਿੰਦੇ ਦੀਵੇ ਥੱਲੇ ਹਨੇਰਾ ਤੁਹਾਡੇ ਪਿੰਡਾਂ ਦੇ ਗਰੰਥੀ ਤੁਹਾਡੇ ਇਲਾਕੇ ਦੇ ਜਿਹੜੇ ਪਾਠੀ ਸਿੰਘ ਵਾ ਉਹ ਚਾਰੇ ਸਾਈਕਲਾਂ ਤੇ ਰੁਲਦੇ ਹੋਣ ਤੇ ਦੇਹਤ阿里 ਬਾਬਿਆਂ ਦੀਆਂ ਗੱਡੀਆਂ ਦੀਆਂ ਬਾਰੀਆਂ ਵੀ ਗਾਂਹਾਂ ਹੋ ਕੇ ਖੋਲ੍ਹੀਏ ਕਦੀ ਸੋਚ ਕੇ ਵੇਖਿਆ ਕਿੱਥੋਂ ਤੁਰੀ ਕੌਮ ਤੇ ਕਿੱਥੇ ਆਣ ਖਲੋਤੀ ਗੁਰਮਤ ਦਾ ਸਿਧਾਂਤ ਅਸੀਂ ਕਿੱਥੋਂ ਤੁਰਿਆ ਤੇ ਕਿੱਥੇ ਅਸੀਂ ਕਦੀ ਇਸ ਬਾਰੇ ਤੁਰੇ ਵੀ ਨਹੀਂ ਅਸੀਂ ਵੀ ਗੁਰੂ ਸਾਹਿਬ ਦੀ ਬਾਣੀ ਕੀ ਕਹਿੰਦੀ ਪਾਦਸ਼ਾਹ ਨੇ ਬਟਾ ਕੀਤਾ ਇੱਕ ਥਾਂ ਤੇ ਖੰਡੀ ਦੀ ਪੌੜ ਸ਼ਕਾਈ ਅੱਜ ਜਿਹੜਾ ਆਪਾਂ ਪ੍ਰਸ਼ਾਦਾ ਪਾਣੀ ਇਕੱਠੇ ਬੈਠ ਕੇ ਪੰਗਤ ਵਿੱਚ ਛਕਦੇ ਆ ਨਾ ਕਦੀ ਭਾਈ ਗੁਰਦਾਸ ਜੀ ਦੇ ਬਚਨ ਪੜ੍ਹ ਕੇ ਵੇਖੋ ਰਾਣਾ ਰੰਕ ਬਰਾਬਰੀ ਪੈਰੀ ਪਵਣਾ ਜਾਗ ਵਰਤਾਇਆ ਪਾਸ਼ਾ ਨੇ ਰਾਣਾ ਤੇ ਰੰਕ ਬਰਾਬਰ ਕਰ ਦਿੱਤਾ ਰਾਜਾ ਅਕਬਰ ਦੇ ਦਰਬਾਰ ਜਦੋਂ ਜਦੋਂ ਅਕਬਰ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਗੋਇੰਦਵਾਲ ਸਾਹਿਬ ਆਜਰ ਹੋਇਆ ਉਹਨੂੰ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਣਾ ਪਿਆ ਉਨੇ ਸ਼ਨਾਣ ਕੀਤਾ ਬੋਲੀ ਸਾਹਿਬ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ ਮਤਲਬ ਦਸਣਾ ਸੀ ਵੀ ਜਿਹੜਾ ਹੰਕਾਰ ਦਾ ਕਿਲਾ ਸੀ ਨਾ ਇੱਥੇ ਗਰਦਨ ਦੇ ਵਿੱਚ ਉਹ ਕੱਢ ਕੇ ਆਉਣਾ ਇੱਥੇ ਪਾਇ ਕੱਢ ਕੇ ਆਉਣਾ ਤੇ ਜਿਹੜੇ ਦੇਤਾਰੀ ਬਾਬੇ ਆ ਉਹ ਤਾਂ ਪੰਗਤ ਵਿੱਚ ਪ੍ਰਸ਼ਾਦਾ ਛਕਣ ਤੋਂ ਘਿਰਨਾ ਆਉਂਦੀ ਉਹਨਾਂ ਨੂੰ ਕਿਉਂਕਿ ਉਹਨਾਂ ਵਾਸਤੇ ਤੇ ਵੱਖਰੇ ਤਿਆਰ ਹੁੰਦੇ ਆ ਕਿਉਂ ਸਾਧ ਸੰਗਤ ਜੀ ਕਿ ਇਹ ਘਰ ਦੇਤਾਰੀ ਬਾਬਾ ਹੋਣਾ ਹੋਵੇ ਨਾ ਤੇ ਅਖੰਡ ਪੜਜਣਾ ਖਰਚਾ ਆ ਜਾਂਦਾ ਉਹਨਾਂ ਦੇ ਘਰ ਦਾ ਮਤਲਬ ਭਾਵੇਂ ਆਉਣਾ ਉਹਨੇ ਦੋ ਤਿੰਨ ਘੰਟਿਆਂ ਲਈ ਹੋਵੇ ਤੇ ਜਿੰਨਾ ਕ ਅਖੰਡ ਪਾੜ ਤੇ ਖਰਚਾ ਆਉਂਦਾ ਬੋਲੋ ਗੁਰੂ ਕੇ ਪਿਆਰਿਓ ਉਹਨਾ ਖਰਚਾ ਕਿੱਦਾਂ ਕੜਾਈਆਂ ਮੰਜੀਆਂ ਜਾਂਦੀਆਂ ਕਿੱਦਾਂ ਪਤილები ਮੰਜੀ ਜਾਂਦੇ ਕਿੱਦਾਂ ਬੀਬੀਆਂ ਸਤਨਾ ਵੈਗੁਰੂ ਕਰਦੀਆਂ ਉਹਨਾਂ ਦਾ ਫੇਰ ਤਿਆਰ ਕਰਦੀਆਂ ਮਤਲਬ ਅਸੀਂ ਕਿੱਥੋਂ ਤੁਰੇ ਤੇ ਕਿੱਥੇ ਆਣ ਖਲੋਤੇ ਅਸੀਂ ਜੇ ਸੱਚੀ ਅਸੀਂ ਅੰਦਰੋਂ ਗੁਰੂ ਪਾਸ਼ਾ ਦੇ ਇਤਿਹਾਸ ਨੂੰ ਖੁਦ ਪੜ੍ਹੀਏ ਤੇ ਸਮਝੀਏ ਜਿਸ ਦਲਦਲ ਜੋ ਸਾਨੂੰ ਗੁਰੂ ਪਾਸ਼ਾ ਨੇ ਕੱਢਿਆ ਨਾ ਅੱਜ ਤੁਹਾਨੂੰ ਪਹਿਚਾਨਣ ਆਪਣਾ ਬਿਪਰਵਾਦ ਦੀ ਆਪਾਂ ਗੱਲ ਕਰਦੇ ਜਬਲਾ ਖਾਲਸਾ ਰਹੇ ਨਿਆਰਾ ਤਬ ਲਗ ਤੀਜ ਦਿਉ ਮੈਂ ਸਾਰਾ ਜਬੇ ਗਹਿ ਬਿਪਰਣ ਕੀ ਰੀਤ ਮੈਂ ਨਾ ਕਰੋਂ ਤੁਹਾਡੇ ਕੋਲ ਉਹ ਬਿਪਰਣ ਦੀਆਂ ਰੀਤਾਂ ਤੁਹਾਡੇ ਆਪਣੇ ਪਹਿਰਾਵਾ ਪਾ ਕੇ ਕਰਾਈ ਜਾਂਦੇ ਹੋਣ ਤੇ ਆਪਾਂ ਕਰੀ ਵੀ ਜਾਂਦੇ ਹੋਈਏ ਆਪਾਂ ਕਰੀ ਵੀ ਜਾਂਦੇ ਆ ਉਹੀ ਪਖੰਡ ਉਹੀ ਕਰਮਕਾਂਡ ਜਿੰਨਾ ਚੋ ਗੁਰੂ ਪਾਸ਼ਾ ਨੇ ਲੰਬਾ ਸਮਾਂ ਲਾ ਕੇ ਸਾਨੂੰ ਕੱਢਿਆ ਉਸੇ ਦਲਦਲ ਵਿੱਚ ਸਾਡਾ ਸਮਾਜ ਫਿਰ ਫਸਿਆ ਹੋਇਆ ਸਾਡੇ ਨਾਲ ਤੇ ਉਹ ਕਹਾਣੀ ਵਾਪਰੀ ਜਿਵੇਂ ਕੋਈ ਸ਼ਿਕਾਰੀ ਆਉਂਦਾ ਸੀ ਨਾ ਪੰਛੀ ਉਹ ਉਹਨਾਂ ਨੂੰ ਪਾ ਕੇ ਲੈ ਜਾਂਦਾ ਸੀ ਤੋਤਿਆਂ ਨੂੰ ਜਾਲ ਚ ਪਸਾ ਕੇ ਲੈ ਜਾਂਦਾ ਸੀ ਤੇ ਕਿਸੇ ਨੇ ਤਰਸ ਕੀਤਾ ਉਹਨਾਂ ਪੰਛੀਆਂ ਦੇ ਉੱਤੇ ਕਿ ਮੈਂ ਤੁਹਾਨੂੰ ਇੱਕ ਸਿੱਖਿਆ ਦਿੰਨਾ ਤੁਸੀਂ ਸਿੱਖਿਆ ਤੇ ਅਮਲ ਕਰਿਓ ਤੁਹਾਨੂੰ ਸ਼ਿਕਾਰੀ ਆਪਣੇ ਜਾਲ ਚ ਨਹੀਂ ਪਸਾ ਸਕੂਗਾ ਕਹਿੰਦੇ ਸਿੱਖਿਆ ਕੀ ਸੀ ਵੀ ਸ਼ਿਕਾਰੀ ਆਏਗਾ ਚੋਗਾ ਪਾਏਗਾ ਪਰ ਆਪਾਂ ਚੋਗਾ ਨਹੀਂ ਖਾਣਾ ਉਹਦੇ ਠੀਕ ਹੈ ਹੁਣ ਪਰ ਇੱਕ ਹੁੰਡੀ ਲਾ ਗਿਆ ਨਾ ਉਹ ਉਹਦੇ ਅਰਥ ਨਾਲ ਦੱਸ ਸਮਝਾਏ ਉਹਨੂੰ ਨੇ ਉਹ ਉਹ ਲੈਣਾ ਪੜੀ ਜਾਣ ਸ਼ਿਕਾਰੀ ਆਏਗਾ ਚੋਗਾ ਪਾਏਗਾ ਪਰ ਆਪਾਂ ਚੋਗਾ ਨਹੀਂ ਖਾਣਾ ਪੜੀ ਜਾਂਦੇ ਹੋ ਪਰ ਉਹਦੇ ਅਰਥ ਨਹੀਂ ਪਤਾ ਉਹਨਾਂ ਨੂੰ ਜਿਵੇਂ ਅੱਜ ਸਾਡੇ ਪਾਠ ਕਰੀ ਜਾਂਦੇ ਆ ਪਰ ਮੀਨਿੰਗ ਨਹੀਂ ਪਤਾ ਪਖੰਡ ਉਹ ਕਰੀ ਜਾਂਦੇ ਆ ਅੱਛਾ ਜਿਹੜੀ ਬਾਣੀ ਪੜਦੇ ਆ ਨਾ ਬਾਣੀ ਉਸ ਪਖੰਡ ਤੋਂ ਰੋਕਦੀ ਆ ਕਰੀ ਪਖੰਡ ਜਾਂਦੇ ਆ ਤੇ ਪੜੀ ਪਾਟ ਜਾਂਦੇ ਆ ਉਹਦਾ ਸ਼ਿਕਾਰੀ ਆਏਗਾ ਚੋਗਾ ਪਾਏਗਾ ਆਪਾਂ ਚੋਗਾ ਨਹੀਂ ਖਾਣਾ ਸ਼ਿਕਾਰੀ ਨੇ ਇੱਕ ਵਾਰੀ ਹਿੱਲ ਗਿਆ ਵੀ ਇਹ ਤੇ ਕੰਮ ਖਰਾਬ ਹੋ ਗਿਆ ਵੀ ਇਹਨਾਂ ਨੇ ਚੋਗਾ ਹੀ ਨਹੀਂ ਖਾਣਾ ਜੇ ਚੋਗਾ ਹੀ ਨਹੀਂ ਖਾਣਗੇ ਮੈਂ ਜਾਲ ਕਿਦਾਂ ਪਾਉਂਗਾ ਇਹਨਾਂ ਤੇ ਕਿਸੇ ਨੇ ਇਹਨਾਂ ਨੂੰ ਕਿਹਾ ਵੀ ਚੋਗਾ ਪਾ ਕੇ ਵੇਖ ਕੀਪਤਾ ਇਹਦੇ ਅਰਥ ਨਾ ਆਉਂਦੇ ਹੋਣ ਇਹਨਾਂ ਨੂੰ ਕਹਿੰਦਾ ਠੀਕ ਹੈ ਉਹਨੇ ਜਦੋਂ ਚੋਗਾ ਖਿਲਾ ਰਿਆ ਇਦਾਂ ਤੇ ਟਾਣੀਆਂ ਤੇ ਬੈਠੇ ਪੰਛੀਆਂ ਨੇ ਉਡਾਨ ਭਰੀ ਤੇ ਆਣ ਕੇ ਧਰਤੀ ਦੇ ਚੋਗਾ ਚੁਗਣ ਲੱਗ ਪਏ। ਚੋਗਾ ਚੁਗੀ ਜਾਂਦੇ ਜਦੋਂ ਮੜ ਜਾ ਮੂੰਹ ਵਿਹਲਾ ਹੁੰਦਾ ਫੇਰ ਪੜੀ ਜਾਂਦੇ ਸ਼ਿਕਾਰੀ ਆਏਗਾ ਚੋਗਾ ਪਾਏਗਾ ਆਪਾਂ ਚੋਗਾ ਨਹੀਂ ਖਾਣਾ। ਚੋਗਾ ਵੀ ਖਾਈ ਜਾਂਦੇ ਇਹਦੇ ਨਾਲ। ਬੋਲੋ ਜੀ। ਪੜੀ ਵੀ ਜਾਂਦੇ ਚੋਗਾ ਵੀ ਖਾਈਏ ਜਿਹਦਾ ਮੂੰਹ ਵਿਹਲਾ ਹੁੰਦਾ ਉਹ 2 ਮਿੰਟ ਪੜ ਲਿੰਦਾ ਜਿਹਦਾ ਜਿਹਨੇ ਫੇਰ ਦਾਣਾ ਨਾਲ ਖਾਈ ਜਾਂਦੇ ਆ ਨਾਲੇ ਪੜੀ ਜਾਂਦੇ ਚੋਗਾ ਚੁਗੀ ਜਾਂਦੇ ਆ ਪੜੀ ਜਾਂਦੇ ਚੋਗਾ ਚੁਗੀ ਜਾਂਦੇ ਉਹ ਵੀ ਮਸਤ ਚੋਗਾ ਚੁਗਣ ਉਹਨੇ ਫਿਰ ਚੂਗਾ ਪਾਈ ਗਿਆ ਚੂਗਾ ਵਧਾਈ ਗਿਆ ਥੋੜਾ ਥੋੜਾ ਉਹਨੇ ਕਹਾ ਮਸਤ ਹੋਏ ਚੰਗੇ ਜਿਹਨਾਂ ਨੇ ਵੇਖਿਆ ਵੀ ਹੁਣ ਤੇ ਬਿਲਕੁਲ ਹੀ ਮਸਤ ਹੋ ਗਏ ਆ ਪੜੀ ਵੀ ਜਾਂਦੇ ਆ ਜੋ 2-4 ਦਿਨ ਪ੍ਰੈਕਟਿਸ ਕਰਾਈ ਉਹਨੇ ਉਹ ਲਿਆ ਕੇ ਉੱਤੇ ਜਾਲ ਪਾਇਆ ਜਾਲ ਚ ਬੰਨ ਲਏ ਉਹਨੇ ਉਹ ਐਡੇ ਢੀਸ਼ਾ ਪੰਛੀ ਵਿੱਚ ਫੇਰ ਪੜੀ ਜਾਂਦੇ ਜਾਲ ਦੇ ਵਿੱਚ ਫਸੇ ਵੀ ਸ਼ਿਕਾਰੀ ਆਏਗਾ ਚੂਗਾ ਪਾਏਗਾ ਆਪਾਂ ਚੂਗਾ ਅੱਛਾ ਬਨ ਕੇ ਜਾ ਕੇ ਉਹਨੇ ਪਿੰਜਰੇ ਚ ਵੀ ਤਾੜ ਪਿਆ ਤੇ ਪਿੰਜਰੇ ਵਿੱਚ ਜਾ ਕੇ ਇੱਕ ਠੂਠਾ ਪਾਣੀ ਦਾ ਰੱਖ ਦਤਾ ਤੇ ਇੱਕ ਠੂਠੇ ਚ ਉਹ dane ਪਾ ਦਿੱਤੇ ਆ ਅਛਾ ਠੂਠੇ ਚੋਂ ਪਾਣੀ ਪੀ ਜਾਂਦੇ ਆ ਇੱਕ ਬਰਤਨ ਚ ਚੋਗਾ ਚੁਗੀ ਜਾਂਦੇ ਆ ਤੇ ਅੰਦਰ ਫੇਰ ਪੜੀ ਜਾਂਦੇ ਸ਼ਿਕਾਰੀ ਆਏਗਾ ਚੋਗਾ ਪਾਏਗਾ ਆਪਾ ਚੋਗਾ ਨਹੀਂ ਖਾਣਾ ਸਮਝ ਆਈ ਹੁਣ ਥੋੜੀ ਬਹੁਤੀ ਗੁਰੂ ਕੇ ਪਿਆਰਿਓ ਸਾਡੇ ਨਾਲ ਇਹ ਕੁਝ ਹੋਇਆ ਅਸੀਂ ਪਾਠ ਕਰੀ ਗਏ ਸੰਪਟ ਪਾਠ ਹੋਈ ਗਏ ਅਖੰਡ ਪਾਠ ਹੋਈ ਗਏ ਸ਼ਿਕਾਰੀ ਨੇ ਚੋਗਾ ਪਾਇਆ ਸਾਰੇ ਕਰਮਕਾਂਡ ਸਾਡੇ ਕੋਲ ਉਹ ਕਰਾਏ ਜਿਨ੍ਹਾਂ ਕਰਮਕਾਂਡਾਂ ਵਿੱਚ ਦੀ ਸਾਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਮਨਾਈ ਸੀ ਜਿਹੜੇ ਕਰਮਕਾਂਡਾਂ ਤੋਂ ਸਾਨੂੰ ਕੱਢਣ ਲਈ 239 ਸਾਲ ਦਾ ਸਮਾਂ ਲਾਇਆ ਨਾ ਮਹਾਰਾਜ ਨੇ ਆਹ ਸ਼ਬਦਾਂ ਨੂੰ ਪੜਿਓ ਧਿਆਨ ਨਾਲ ਗਰਭਵਾਸ ਮੈਂ ਕੋਲ ਨਹੀਂ ਜਾਂਦੀ ਬ੍ਰਹਮ ਬਿੰਦ ਤੇ ਸਭੋ ਤੋਂ ਪਾਤੀ ਕੋਰੇ ਪੰਡਿਤ ਬ੍ਰਾਹਮਣ ਕੱਬ ਕੇ ਹੋਏ ਬ੍ਰਾਹਮਣ ਕਹਿ ਕੇ ਜਨਮ ਮਤ ਕੋਏ ਜਾ ਤੂੰ ਬ੍ਰਾਹਮਣ ਬ੍ਰਾਹਮਣ ਜਾਇਆ ਤੋ ਆਣ ਬਾਟ ਕਾਹੇ ਨਹੀਂ ਆਇਆ ਉਲਟ ਜਾਤ ਕੁਲ ਦੋ ਬਿਸਾਰੀ ਸੋਨ ਸਹਿਜ ਮੈਂ ਬੁਣਤ ਹਮਾਰੀ ਹਮਰਾ ਝਗੜਾ ਰਹਾ ਨਾ ਕੋ ਪੰਡਿਤ ਮੁੱਲਾ ਛਾਡੇ ਦੂ ਹੁਣ ਅਸੀਂ ਪੜੀ ਜਾਂਦੇ ਆ ਪੰਡਿਤ ਮੁੱਲਾ ਛਾਡੇ ਦੂ ਪੜੀ ਜਾਂਦੇ ਆ ਪੰਡਿਤ ਮੁੱਲਾ ਛਾਡੇ ਦੂ ਤੇ ਘਰ ਦੇ ਹੱਥ ਵਿਖਾਉਣ ਗਏ ਨੇ ਘਰਦਿਆਂ ਨੇ ਘਰ ਚ ਪੰਡਤ ਸੱਦੇ ਆਇਆ ਪੰਡਤ ਪੁੱਛ ਰਿਹਾ ਉਹਨੂੰ ਵੀ ਦਿਨ ਕਿਹੜਾ ਚੰਗਾ ਤੇ ਕਿਹੜਾ ਹੁਣ ਕਹਿਣਗੇ ਜੀ ਕਿਹੜਾ ਪੰਡਤ ਸੱਡਿਆ ਤੇ ਜਿਹੜਾ ਬਾਬਾ ਉਹ ਵੀ ਤੇ ਪੰਡਤ ਹੀ ਆ ਜਿਹਦੇ ਕੋਲ ਹੱਥ ਜਿਹਨੂੰ ਪੁੱਛ ਰਏ ਜੀ ਦਿਨ ਕਿਹੜਾ ਚੰਗਾ ਤੇ ਕਿਹੜਾ ਮਾੜਾ ਕਈ ਗੱਡੀ ਲੈਣ ਜਾਣਗੇ ਪੁੱਛਣਗੇ ਕਿਹੜੇ ਦਿਨ ਲੈ ਕੇ ਆਈਏ ਪੁੱਤ ਵਿਆਹਣਾ ਜੀ ਕਿਹੜੇ ਦਿਨ ਵਿਆਈਏ ਕਿਉਂ ਸਾਸ ਸਵੇਂ ਜੀ ਇਹ ਹੀ ਸ਼ਿਕਾਰੀ ਆਏਗਾ ਹੁਣ ਤੁਸੀਂ ਬੋਲੋ ਹੁਣ ਤਾਂ ਸਮਝ ਆਏਗੀ ਪਿਆਰਿਓ ਸ਼ਿਕਾਰੀ ਆਏਗਾ ਤੇ ਆਪਾਂ ਚੋਗਾ ਅੰਦਰ ਅਖੰਡ ਪਾਠ ਹੋ ਰਿਹਾ ਤੁਹਾਡੇ ਕਰ ਗਰੰਥੀ ਸਿੰਘ ਉਸੇ ਗੁਰੂ ਗ੍ਰੰਥ ਸਾਹਿਬ ਚੋਂ ਪੜ ਰਿਹਾ ਵਾ ਵੀ ਉਲਟ ਜਾਤ ਕੁੱਲ ਦੋ ਬਿਸਾਰੀ ਸਨ ਸਹਿਜ ਮੈਂ ਬੁਣਤ ਹਮਾਰੀ ਹਮਰਾ ਝਗੜਾ ਰਹਾ ਨਾ ਕੋਊ ਕਿਉਂਕਿ ਪੰਡਤ ਮੁੱਲਾ ਛਾੜੇ ਦਊ ਅਸੀਂ ਤੇ ਪੰਡਤ ਮੁੱਲਾ ਛੱਡ ਦਿੱਤੇ ਆ ਯਾਨੀ ਕਿ ਅਸੀਂ ਨਾ ਬਿਪਰ ਦੀ ਉਸ ਮਰਿਆਦਾ ਨੂੰ ਮੰਨਦੇ ਆ ਨਾ ਅਸੀਂ ਇਸਲਾਮ ਦੀ ਸ਼ਰਾਂ ਨੂੰ ਮੰਨਦੇ ਆ ਸਾਡੇ ਵਾਸਤੇ ਇਹ ਦੋਵੇਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਪੰਡਤ ਮੁੱਲਾ 6.5 ਨਾਮ ਹਿੰਦੂ ਨਾ ਮੁਸਲਮਾਨ ਅੱਲਾ ਰਾਮ ਕੇ ਪਿੰਡ ਪ੍ਰਾਨ ਵਰਤਨਾ ਰਹੋ ਨਾ ਮੈਂ ਰਮਜ਼ਾਨਾ ਸਿੱਖ ਪੜੀ ਜਾਂਦਾ ਵਰਤਨਾ ਰਹੋ ਤੇ ਸਿੱਖ ਦੀ ਘਰ ਵਾਲੀ ਨੇ ਵਰਤ ਵੀ ਰੱਖਿਆ ਹੋਇਆ ਹੁਣ ਤਾਂ ਪਿੰਡਾਂ 'ਚ ਵੀ ਰਿਵਾਜ ਆ ਗਿਆ ਬੀਬੀ ਸੇਰ ਦੀ ਭੁੱਖੀ ਬੈਠੀ ਹੈ ਕਾਦੇ ਲਈ ਪਤੀ ਦੀ ਲੰਬੀ ਉੱਚੀ ਬੋਲਿਓ ਜੀ ਤੇ ਜਿਹਦੀ ਲੰਬੀ ਉਮਰ ਕਰਨੀ ਆ ਉਹ ਟਿੰਡ ਲਾਣ ਦੀ ਪੀਕੇ ਡਗਾ ਹੋਇਆ ਉਹ ਬੋਲੋ ਗੁਰੂ ਕੇ ਪਿਆਰਿਓ ਉਹ ਆਪਣੀ ਉਮਰ ਘਟਾਉਣ ਲਈ ਜ਼ਹਿਰ ਪੀ ਰਿਆ ਤੇ ਘਰ ਵਾਲੀ ਵੀ ਚੇਰ ਦੀ ਸੇਰ ਦੀ ਭੁੱਖੀ ਬੈਠੀ ਹੈ ਵੀ ਤੂੰ ਵੀ ਖਾ ਦੋ ਰੋਟੀਆਂ ਪੈਣੇ ਨਰੰਦ ਮਾਨ ਤੂੰ ਵੀ ਤੂੰ ਕੋ ਭੁੱਖੀ ਮਰਦੀ ਪਈ ਹੈ ਅਸ਼ਾ ਪੜੇ ਹੋ ਜਾਂਦੇ ਆ ਆ ਪਾਠ ਹੋ ਰਿਹਾ ਬਰਤਨ ਰਹੋ ਮੇਰੇ ਮਦਨ ਹੁਣ ਕਈ ਵਾਰੀ ਤਕਲੀਫ ਹੁੰਦੀ ਕਿਆਂ ਨੂੰ ਵੀ ਇਹ ਕਿਉਂ ਕਹਿੰਦੇ ਹੁਣ ਰਮਜ਼ਾਨਾ ਵੀ ਨਾ ਰਮਜ਼ਾਨ ਦਾ ਮਹੀਨਾ ਰਮਜ਼ਾਨ ਮਹੀਨ ਰੋਜ਼ੇ ਨਾ ਤੇ ਮਹਾਰਾਜ ਕਹਿੰਦੇ ਅਸੀਂ ਰੋਜ਼ੇ ਰੱਖਦੇ ਆਂ ਨਾ ਸਾਨੂੰ ਵਰਤ ਰੱਖਣ ਦੀ ਲੋੜ ਆ। ਪੜ੍ਹੀ ਅਸੀਂ ਗੁਰੂਆਂ ਸਾਹਿਬ ਚੋਂ ਇਹ ਜਾਣਿਆ ਅਸੀਂ ਵਰਤ ਨਹੀਂ ਰੱਖਦੇ ਆਂ ਅਸੀਂ ਪਖੰਡ ਵੀ ਕਰਦੇ ਆਂ ਅਸੀਂ ਕਰਮਕਾਂਡ ਵੀ ਕਰਦੇ ਆਂ ਜਿਨ੍ਹਾਂ ਕਰਮਕਾਂਡਾਂ ਤੋਂ ਸਾਨੂੰ ਗੁਰਮਤ ਰੋਕਦੀ ਆ ਜਗਾ ਰਹੀ ਆ ਸਾਨੂੰ ਅਸੀਂ ਉਹ ਸਾਰੇ ਕਰਮਕਾਂਡ ਆਪਣੇ ਘਰਾਂ ਚ ਕਰਦੇ ਆਂ ਸਾਰੇ ਜਿਹੜੇ ਪਰਿਵਾਰ ਨਹੀਂ ਕਰਦੇ ਸਿਰ ਚੁਕਦਾ ਉਹਨਾਂ ਪਰਿਵਾਰਾਂ ਗੇ। ਉਹ ਜਾਗੇ ਹੋਏ ਪਰਿਵਾਰਾ ਜਿਹੜੇ ਇਨਾਂ ਪਖੰਡਾਂ ਵਿੱਚ ਬੋਲੋ ਜੀ ਨਹੀਂ ਪੈਂਦੀ ਵਰਤ ਨਾ ਰਹੋ ਨਾ ਮਹਿਰ ਮਦਾਨਾ ਤਿਸ ਸੇਵੀ ਜੋ ਰਖੈ ਨਦਾਨਾ ਏਕ ਗੁਸਾਈ ਅੱਲਾ ਮੇਰਾ Hindu Turk ਦੋਹਾਂ ਨਿਬੇਰਾ ਅਹੀਂ ਦੋਹਾਂ ਨਾਲੋਂ ਨਿਬੇੜ ਲਿਆ ਕੰਮ ਹਜ ਕਾਬੇ ਜਾਉਂ ਨਾ ਅਸੀਂ ਹੱਜ ਕਰਨ ਜਾਂਦੇ ਆ ਨਾ ਅਸੀਂ ਕਾਬੇ ਜਾਂਦੇ ਹੱਜ ਕਾਬੇ ਜਾਉ ਨਾ ਤੀਰਥ ਪੂਜਾ ਨਾ ਅਸੀਂ ਤੀਰਥਾਂ ਤੇ ਜਾ ਕੇ ਪੂਜਾ ਕਰਦੇ ਇੱਕੋ ਸੇਵੀਆ ਵਰ ਨਾ ਦੂਜਾ ਪੂਜਾ ਕਰੋ ਨਮਾਜ਼ ਕਰੋ ਗਜ਼ਾਰੋ ਇੱਕ ਨਿਰੰਕਾਰ ਲਈ ਨਮਸਕਾਰੋ ਅਸੀਂ ਤੇ ਉਸ ਨਿਰੰਕਾਰ ਨੂੰ ਨਮਸਕਾਰ ਕਰਦੇ ਜਿਹੜਾ ਅੰਦਰ ਸਾਡੇ ਬੈਠਾ ਵਾ ਤੇ ਅੱਜ ਦੁਬਦਾਂ ਨਾ ਪੜੋ ਹਰਬਿੰਨ ਹੋਰ ਨਾ ਪੂਜੋ ਮੜੇ ਸਿੱਖ ਦੇ ਘਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਇਹ ਪੜਿਆ ਵੀ ਜਾ ਰਿਆ ਵਾ ਤੇ ਹੱਥ ਵਿੱਚ ਸੀਸੀ ਤੇਲ ਦੀ ਫੜ ਕੇ ਨਾ ਦੀਵਾ ਫੜ ਕੇ ਮਠੀ ਤੇ ਜਗਾਉਣ ਵੀ ਤੁਰਿਆ ਜਾਂਦਾ ਤੁਰਿਆ ਫਿਰ ਨਹੀਂ ਜਾ ਰਿਹਾ ਜੀ ਬੋਲੋ ਗੁਰੂ ਕੇ ਪਿਆਰੇ ਜਾ ਰਿਹਾ ਨਾ ਅੱਛਾ ਕਈ ਵਾਰੀ ਕਹੀ ਕਹਿਣਗੇ ਜੀ ਸਿੱਖ ਮਠੀਆਂ ਤੇ ਦੀਵੇ ਜਗਾਉਣ ਜਾਂਦੇ ਆ ਇੱਕ ਮੈਂ ਬੇਨਤੀ ਕਰਾਂ ਸਿੱਖ ਨਹੀਂ ਜਾਂਦਾ ਮਠੀਆਂ ਤੇ ਦੀਵਾ ਜਗਾਉਣ ਜਾਂਦਾ ਜਿਹੜਾ ਜਗਾਉਣ ਜਾਂਦਾ ਉਹ ਸਿੱਖ ਨਹੀਂ ਹੈਗਾ ਜਿਹੜਾ ਸਿੱਖ ਹੁੰਦਾ ਉਹ ਆਪਣੇ ਗੁਰੂ ਤੋਂ ਸਵਾਏ ਕਿਸੇ ਦੂਜੇ ਅੱਗੇ ਮੱਥਾ ਨਹੀਂ ਟੇਕਦਾ